ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਅਧਿਆਪਕਾਂ ਨੂੰ ਟ੍ਰੇਨਿੰਗ ਲਈ ਵਿਦੇਸ਼ ਭੇਜ ਰਹੀ ਹੈ, ਉੱਥੇ ਮਜੀਠਾ ਹਲਕੇ ਦੇ ਪਿੰਡ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕ ਤੇ ਛੋਟੀਆਂ-ਛੋਟੀਆਂ ਸਕੂਲੀ ਵਿਦਿਆਰਥਣਾਂ ਨਾਲ ਅਸ਼ਲੀਲ ਹਰਕਤਾਂ ਕਰਨ ਦਾ ਦੋਸ਼ ਲੱਗਾ ਹੈ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਛੁੱਟੀਆਂ ਤੋਂ ਬਾਅਦ ਉਹਨਾਂ ਦੀਆਂ ਬੱਚੀਆਂ ਨੇ ਸਕੂਲ ਜਾਣ ਤੋਂ ਮਨਾ ਕਰ ਦਿੱਤਾ ਅਤੇ ਜਦੋਂ ਉਹਨਾਂ ਨੇ ਬੱਚੀਆਂ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਅਧਿਆਪਕ ਦਾ ਸਾਰਾ ਕਾਲਾ ਚਿੱਠਾ ਉਹਨਾਂ ਅੱਗੇ ਰੱਖ ਦਿੱਤਾ।
ਕਹਿਣਾ ਕੀ ਹੋਇਆ?
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਜੀ, ਇਹ ਕਿ ਮਾਸਟਰ ਮਾੜੇ ਕੰਮ ਕਰਦਾ ਸੀ ਤੇ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ ਦੱਸਦੀਆਂ ਡਾ- ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਉਹ ਡਰਦੀਆਂ ਨਹੀਂ ਦੱਸਦੀਆਂ, ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ ਵੀ।
ਇਹ ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ ਅੱਠ ਕੁ ਦਿਨ। ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਦੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ ਗੱਲ ਕਰਨੀ ਸੀ ਤੇ ਕੱਲ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਕਿੰਨੇ ਦਿਨ ਪਹਿਲਾਂ ਤੁਸੀਂ ਫੋਨ ਕੀਤਾ ਸੀ ਮੈਡਮ ਨੂੰ?
ਅੱਠ ਦਿਨ ਪਹਿਲਾਂ ਗੱਲ ਚੱਲਦੀ ਰਹੀ ਜੀ।
ਛੁੱਟੀਆਂ ਤੋਂ ਪਹਿਲਾਂ ਕਿ ਛੁੱਟੀਆਂ ਤੋਂ ਬਾਅਦ?
ਪਹਿਲਾਂ ਛੁੱਟੀਆਂ ਤੋਂ ਮਤਲਬ ਚੱਲਦਾ ਰਿਹਾ ਕੰਮ ਅੱਠ ਦਿਨ।
ਅੱਛਾ ਜੀ। ਤੇ ਉਦੋਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਡਮ ਨੇ ਟੱਕ ਤੇ ਜਿਹੜੀ ਲੇਡੀ ਨੇ ਗੱਲ ਕੀਤੀ ਨਾ, ਜਿਹਨੇ ਕੀਤੀ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਅਸੀਂ ਬਦਲੀ ਕਰਾ ਦਾਂਗੇ ਇਹਦੀ ਇੱਥੋਂ ਉਸੇ ਮਾਸਟਰ ਦੀ।
ਅੱਛਾ ਜੀ। ਮ- ਕਿਹਦੀ? ਅੱਛਾ ਜੀ।
ਉਹਨੂੰ ਇਹ ਨਹੀਂ ਕਿਹਾ।
ਮਾਸਟਰ ਦਾ ਨਾਂ ਪਤਾ?
ਰਕੇਸ਼ ਕੁਮਾਰ ਆ। ਇਹ ਨਹੀਂ ਕਿਹਾ, ਉਹ ਮਜੀਠੇ ਦਾ ਜੀ।
ਅੱਛਾ, ਕਿੱਥੋਂ ਦਾ?
ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ। ਗੱਲ ਇਹਨੇ ਗੋਲਮੋਲ ਕਰਤੀ।
ਪਰ ਹਰਕਤਾਂ ਮਾੜੀਆਂ ਕਰਦਾ ਰਿਹਾ?
ਬਹੁਤ ਜ਼ਿਆਦਾ ਜੀ, ਬੱਚੇ ਡਰਦੇ ਸਕੂਲੇ ਹੀ ਨਹੀਂ ਆਉਂਦੇ। ਇਹ ਸੁਣੋ ਜੀ, ਬੱਚੇ ਡਰਦੇ ਘਰ ਮਾਂ ਪਿਓ ਮਾਰਦਾ ਸੀ।
ਹਾਂ।
ਅਸੀਂ ਤੇ ਇਹੋ ਕਹਿਣਾ ਵੀ ਸਕੂਲੇ ਜਾਓ, ਤੁਸੀਂ ਕਿਉਂ ਨਹੀਂ ਜਾਂਦੇ? ਉਹ ਡਰਦੇ ਦੱਸਦੇ ਨਹੀਂ। ਉਹ ਮੁੜ ਕੇ ਗੱਲ ਲੀਕ ਹੋਈ ਮਾੜੀ ਜੀ ਤੇ ਸਾਨੂੰ ਪਤਾ ਲੱਗਾ। ਤੇ ਅਸੀਂ ਕੱਲ ਫਿਰ ਸਾਰੇ ਆਪਣੇ ਸਰਦਾਰ ਸ- ਅਹ ਥਾਣੇਦਾਰ ਸਾਹਿਬ ਵੱਡੇ ਵੀ ਆਏ ਸੀ ਤੇ ਮੈਡਮ ਸਾਹਿਬ ਵੀ ਆਏ ਸੀ, ਸਾਰੀ ਗੱਲ ਕੱਲ ਹੋਈ ਆ।
ਤੇ ਹੁਣ ਕੀ ਅੱਗੋਂ ਤੁਸੀਂ ਮੰਗਦੇ ਕੀ ਜੀ?
ਅਸੀਂ ਆਨੇ ਵੀ ਉਹਨੂੰ ਨੌਕਰੀ ਤੇ ਲਾ- ਲਾਇਆ ਦਿੱਤਾ ਜਾਵੇ ਬਸ, ਤੇ ਸਾਨੂੰ ਇਨਸਾਫ ਚਾਹੀਦਾ।
ਫਿਲਹਾਲ ਦੋਸ਼ੀ ਅਧਿਆਪਕ ਪਰਿਵਾਰ ਸਮੇਤ ਫਰਾਰ ਹੋ ਗਿਆ ਹੈ, ਜਿਸ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰਦੀਆਂ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਕੀਤੀ ਗਈ ਸੀ ਤੇ ਜਦੋਂ ਛੁੱਟੀਆਂ ਤੋਂ ਬਾਅਦ ਪੇਰੈਂਟਸ ਨੇ ਉਹਨਾਂ ਨੂੰ ਸਕੂਲੇ ਜਾਣ ਵੱਲੋਂ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਜਿਹੜਾ ਟੀਚਰ ਆ ਸਾਡੇ ਤੇ ਤੇ ਮੰਦੀ ਨਜ਼ਰ ਰੱਖਦਾ ਹੈ, ਗਲਤ ਨਜ਼ਰ ਰੱਖਦਾ, ਤੇ ਅਸੀਂ ਸਕੂਲੇ ਨਹੀਂ ਜਾਣਾ।
ਹੂੰ ਹੂੰ
ਜਿਸ 'ਤੇ ਫਿਰ ਜਿਹੜੀ ਇਸ ਗੱਲ ਸਾਹਮਣੇ ਆਉਣ 'ਤੇ ਅਸੀਂ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ।
ਅਹ ਕਿੰਨਾ ਕੁ ਸਰ ਘਿਨਾਉਣਾ ਕੰਮ ਹੈ ਜੀ ਇਹ?
ਇਹ ਬਹੁਤ ਘਿਨਾਉਣਾ ਕੰਮ ਆ। ਇਹ ਇੱਕ ਅ, ਸਕੂਲ ਦੇ ਵਿੱਚ ਟੀਚਰ ਵੱਲੋਂ ਜਿਹੜਾ ਗੁ- ਜਿਹਨੂੰ ਗੁਰੂ ਦੀ ਉਪਾਧੀ ਮਿਲੀ ਆ, ਉਹਦੇ ਵੱਲੋਂ ਇਹ ਕੰਮ ਕਰਨਾ ਇਹ ਬਹੁਤ ਹੀ ਸ਼ਰਮਸਾਰ ਘਟਨਾ ਹੈ।
ਤੇ ਗ੍ਰਿਫਤਾਰੀ ਵਾਸਤੇ ਕੀ ਕੀਤਾ ਜਾਏ?
ਹਾਂ, ਗ੍ਰਿਫਤਾਰੀ ਅਸੀਂ ਇਹਦੀ ਅ, ਕਰਾਂਗੇ ਜ਼ਰੂਰ, ਇਹਦੀ ਜਲਦੀ ਗ੍ਰਿਫਤਾਰੀ ਕਰ ਲਈ ਜਾਊਗੀ। ਅ, ਇਹਦੇ ਉੱਤੇ ਅਸੀਂ ਤਿੰਨ ਸੌ ਚੁਰੰਜਾ ਸੈਕਸ਼ਨ ਏ ਆ ਤੇ ਨਾਲ ਪੌਕਸੋ ਐਕਟ ਜਿਹੜਾ ਅ, ਛੋਟਿਆਂ ਬੱਚਿਆਂ ਦੇ ਖਿਲਾਫ ਸਰੀਰਕ ਜਿਹੜਾ ਜੁਰਮ ਜਿਹੜਾ ਵੀ ਸਾਹਮਣੇ ਆਉਂਦਾ, ਉਹ 'ਤੇ ਅਸੀਂ ਦਰਜ ਕਰਦੇ ਹਾਂ।
ਕਿਹੜੀ ਕਿਹੜੀ ਧਾਰਾ ਲਾਈ ਸਰ? ਤੇ ਗ੍ਰਿਫਤਾਰ ਕੀਤਾ ਜਾਏਗਾ?
ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰ।
ਦੋਸ਼ੀ ਫਰਾਰ ਹੈ ਸਰ?
ਹਾਂ, ਦੋਸ਼ੀ ਫਰਾਰ ਆ, ਸ- ਉਹ ਸਾਡੇ ਘਰ ਦੇ ਵਿੱਚ ਉਹਨਾਂ ਦੇ ਜਿੰਦਰੇ ਵੱਜੇ ਆ। ਦੋਸ਼ੀ ਫਰਾਰ ਆ, ਪਰ ਜਲਦੀ ਫੜ ਲਿਆ ਜਾਊ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।